ਪਿਆਰ ਕਰਦੇ ਸੀ ਮੈਨੂੰ, ਬੜਾ ਪਿਆਰ ਸੀ, ਬਹੁਤ ਵਾਰੀ ਮਿਲਿਆ ਮੈਂ। ਅਤੇ ਆਹ ਲਾ ਲਓ ਵੀ ਜਿਹੜੇ ਉਹਨਾਂ ਦੇ ਚੰਡੇ ਹੋਏ ਆ, ਸਾਰੇ ਕਮਾਲ ਆ। ਸਾਰਿਆਂ ਨੇ ਕਿੰਨਾ ਗਾਣਾ ਗਾ ਕੇ ਦੱਸਿਆ ਵੀ ਅਸੀਂ puran shahkoti ਜੀ ਦੇ ਸ਼ਾਗਿਰਦ ਹਾਂ ਜਾਂ ਸਪੁੱਤਰ ਹਾਂ, ਉਹਨਾਂ ਵਿੱਚੋਂ ਮੈਂ ਵੀ ਇੱਕ। ਮੈਨੂੰ ਬਹੁਤ ਦੁੱਖ ਆ, ਇੱਕ ਸਦੀ ਦਾ ਮਹਾਨ ਕਲਾਕਾਰ ਗਿਆ ਅੱਜ।
ਕੁਝ ਯਾਦਾਂ?
ਬਹੁਤ ਮੇਰੀ ਗੱਲਾਂ 'ਤੇ ਬਹੁਤ ਹੱਸਦੇ ਹੁੰਦੇ ਸੀਗੇ।
ਪਰ ਲੱਗ ਰਿਹਾ ਕਿ ਮਿਊਜ਼ਿਕ ਇੰਡਸਟਰੀ ਨੂੰ ਨਜ਼ਰ ਹੀ ਲੱਗੀ ਹੈ।
ਆਖਰੀ
ਪਹਿਲਾਂ ਖਾਨ ਸਾਹਿਬ ਦੇ ਉੱਤੇ ਦੁੱਖਾਂ ਦਾ ਪਹਾੜ, ਹੁਣ ਮਾਸਟਰ ਸਲੀਮ ਜਿਹੜੇ ਨੇ ਉਹਨਾਂ ਦੇ ਉੱਪਰ ਇਦਾਂ ਹੋਣਾ।
ਹਾਂਜੀ ਹਾਂਜੀ, ਇਹ ਲੱਗਦੇ ਲੱਗ ਹੀ ਰਿਹਾ ਜੀ, ਬਹੁਤ ਟਾਈਮ ਤੋਂ ਇੱਦਾਂ ਦਾ ਹੋ ਰਿਹਾ, ਸਾਲ ਹੋ ਗਿਆ ਇੱਕ। ਹੌਲੀ ਹੌਲੀ ਚਲੋ ਮਾਲਕ ਕਿਰਪਾ ਕਰੂ, ਠੀਕ ਹੋਊਗਾ ਸਾਰਾ ਕੁਛ।
ਮੁਲਾਕਾਤ ਕਰਨ ਆਏ ਸੀ, ਵੀਡੀਓ ਪਾਈ ਸੀ ਸੋਸ਼ਲ ਮੀਡੀਆ ਤੁਸੀਂ ਸਾਰੇ ਜਾਣੇ, ਕੀ ਗੱਲਬਾਤ ਹੋਈ ਸੀ ਅੱਜ?
ਮੇਰੇ ਨਾਂ 'ਤੇ ਇੱਕ ਦਿਨ ਹੱਸ ਪਏ ਸੀਗੇ, ਕਹਿੰਦੇ ਵੀ ਇੱਦਾਂ ਕਰਕੇ ਜੀ ਖਾਨ, ਜੇ ਏ ਬੀ ਸੀ ਡੀ ਸਾਰਾ ਪੂਰਾ ਹੋ ਗਿਆ ਤਾਂ ਫਿਰ ਤੁਸੀਂ ਕੀ ਕਰੋਗੇ? ਮੈਂ ਉੱਦਾਂ ਹੀ ਕਹਿ ਤਾ ਹੱਸ ਕੇ, ਮੈਂ ਕਿਹਾ ਉਸਤਾਦ ਜੀ ਵੀ ਆਪਾਂ ਫਿਰ ਊੜੇ ਤੋਂ ਸ਼ੁਰੂ ਕਰ ਲਾਂਗੇ। ਫਿਰ ਮੇਰੀ ਗੱਲ 'ਤੇ ਬਹੁਤ ਹੱਸੇ ਵੀ ਬਹੁਤ ਹਸਮੁਖ ਸੀ, ਬਹੁਤ ਪਿਆਰ ਦਿੰਦੇ ਸੀਗੇ ਹਮੇਸ਼ਾ ਹੀ। ਮਾਲਕ ਉਹਨਾਂ ਨੂੰ ਜੰਨਤ ਨਸੀਬ ਕਰੇ। Thank you.
ਨਹੀਂ, ਸ਼ਾਰਟ ਕਰ ਲੈ।
ਉਹ ਪਿਆਰ ਕਰਦੇ ਸੀ ਮੈਨੂੰ, ਬੜਾ ਪਿਆਰ ਸੀ, ਬਹੁਤ ਵਾਰੀ ਮਿਲਿਆ ਮੈਂ। ਅਤੇ ਆਹ ਲਾ ਲਓ ਵੀ ਜਿਹੜੇ ਉਹਨਾਂ ਦੇ ਚੰਡੇ ਹੋਏ ਆ, ਸਾਰੇ ਕਮਾਲ ਆ। ਸਾਰਿਆਂ ਨੇ ਕਿੰਨਾ ਗਾਣਾ ਗਾ ਕੇ ਦੱਸਿਆ ਵੀ ਅਸੀਂ puran shahkoti ਜੀ ਦੇ ਸ਼ਾਗਿਰਦ ਹਾਂ ਜਾਂ ਸਪੁੱਤਰ ਹਾਂ, ਉਹਨਾਂ ਵਿੱਚੋਂ ਮੈਂ ਵੀ ਇੱਕ। ਮੈਨੂੰ ਬਹੁਤ ਦੁੱਖ ਆ, ਇੱਕ ਸਦੀ ਦਾ ਮਹਾਨ ਕਲਾਕਾਰ ਗਿਆ ਅੱਜ।
ਕੁਝ ਯਾਦਾਂ?
ਬਹੁਤ ਮੇਰੀ ਗੱਲਾਂ 'ਤੇ ਬਹੁਤ ਹੱਸਦੇ ਹੁੰਦੇ ਸੀਗੇ।
ਪਰ ਲੱਗ ਰਿਹਾ ਕਿ ਮਿਊਜ਼ਿਕ ਇੰਡਸਟਰੀ ਨੂੰ ਨਜ਼ਰ ਹੀ ਲੱਗੀ ਹੈ।
ਆਖਰੀ
ਪਹਿਲਾਂ ਖਾਨ ਸਾਹਿਬ ਦੇ ਉੱਤੇ ਦੁੱਖਾਂ ਦਾ ਪਹਾੜ, ਹੁਣ ਮਾਸਟਰ ਸਲੀਮ ਜਿਹੜੇ ਨੇ ਉਹਨਾਂ ਦੇ ਉੱਪਰ ਇਦਾਂ ਹੋਣਾ।
ਹਾਂਜੀ ਹਾਂਜੀ, ਇਹ ਲੱਗਦੇ ਲੱਗ ਹੀ ਰਿਹਾ ਜੀ, ਬਹੁਤ ਟਾਈਮ ਤੋਂ ਇੱਦਾਂ ਦਾ ਹੋ ਰਿਹਾ, ਸਾਲ ਹੋ ਗਿਆ ਇੱਕ। ਹੌਲੀ ਹੌਲੀ ਚਲੋ ਮਾਲਕ ਕਿਰਪਾ ਕਰੂ, ਠੀਕ ਹੋਊਗਾ ਸਾਰਾ ਕੁਛ।
ਮੁਲਾਕਾਤ ਕਰਨ ਆਏ ਸੀ, ਵੀਡੀਓ ਪਾਈ ਸੀ ਸੋਸ਼ਲ ਮੀਡੀਆ ਤੁਸੀਂ ਸਾਰੇ ਜਾਣੇ, ਕੀ ਗੱਲਬਾਤ ਹੋਈ ਸੀ ਅੱਜ?
ਮੇਰੇ ਨਾਂ 'ਤੇ ਇੱਕ ਦਿਨ ਹੱਸ ਪਏ ਸੀਗੇ, ਕਹਿੰਦੇ ਵੀ ਇੱਦਾਂ ਕਰਕੇ ਜੀ ਖਾਨ, ਜੇ ਏ ਬੀ ਸੀ ਡੀ ਸਾਰਾ ਪੂਰਾ ਹੋ ਗਿਆ ਤਾਂ ਫਿਰ ਤੁਸੀਂ ਕੀ ਕਰੋਗੇ? ਮੈਂ ਉੱਦਾਂ ਹੀ ਕਹਿ ਤਾ ਹੱਸ ਕੇ, ਮੈਂ ਕਿਹਾ ਉਸਤਾਦ ਜੀ ਵੀ ਆਪਾਂ ਫਿਰ ਊੜੇ ਤੋਂ ਸ਼ੁਰੂ ਕਰ ਲਾਂਗੇ। ਫਿਰ ਮੇਰੀ ਗੱਲ 'ਤੇ ਬਹੁਤ ਹੱਸੇ ਵੀ ਬਹੁਤ ਹਸਮੁਖ ਸੀ, ਬਹੁਤ ਪਿਆਰ ਦਿੰਦੇ ਸੀਗੇ ਹਮੇਸ਼ਾ ਹੀ। ਮਾਲਕ ਉਹਨਾਂ ਨੂੰ ਜੰਨਤ ਨਸੀਬ ਕਰੇ। Thank you.
ਨਹੀਂ, ਸ਼ਾਰਟ ਕਰ ਲੈ।